90 ਦੇ ਦਹਾਕੇ ਦੇ ਵਿੱਚ Tata ਮੋਟਰਸ ਨੇ ਇੰਡੀਆ ਦਾ ਸਭ ਤੋਂ ਪਹਿਲਾ ਪੈਸੇਂਜਰ ਵਹੀਕਲ ਬਣਾਉਣਾ ਸੀ, ਇਸ ਕਰਕੇ ਉਹਨਾਂ ਨੇ SUMO ਨੂੰ ਲਾਂਚ ਕੀਤਾ। TataSumo ਲਾਂਚ ਹੁੰਦਿਆਂ ਹੀ ਹਿੱਟ ਹੋ ਗਈ ਅਤੇ 3 ਸਾਲ ਦੇ ਅੰਦਰ ਅੰਦਰ Tata ਮੋਟਰਸ ਨੇ ਤਕਰੀਬਨ 1 ਲੱਖ SUMO ਵੇਚ ਦਿੱਤੀਆਂ ਸਨ। ਜਿਹੜੇ ਰਾਹਾਂ ਦੇ ਉੱਪਰ ਦੂਜੀਆਂ ਗੱਡੀਆਂ ਜਾਣ ਤੋਂ ਡਰਦੀਆਂ ਸਨ, ਜਿੱਥੇ ਜਾ ਕੇ ਉਹਨਾਂ ਦੀ ਟੁੱਟ ਭੱਜ ਹੋ ਜਾਂਦੀ ਸੀ, ਉਹ ਰਾਹਾਂ ਤੇ SUMO ਬੜੇ ਵਧੀਆ ਆਰਾਮ ਦੇ ਨਾਲ ਚਲੀ ਜਾਂਦੀ ਸੀ। ਤੇ ਟੈਕਸੀ ਡਰਾਈਵਰਾਂ ਦੇ ਵਿੱਚ ਤਾਂ ਇਸ TataSumo ਨੂੰ ਲੈ ਕੇ ਇੱਕ ਅਲੱਗ ਹੀ ਤਰ੍ਹਾਂ ਦਾ ਕਰੇਜ ਬਣਿਆ ਹੋਇਆ ਸੀ, ਕਿਉਂਕਿ TataSumo 10 ਲੋਕਾਂ ਨੂੰ ਬਿਠਾ ਕੇ ਖਰਾਬ ਤੋਂ ਖਰਾਬ ਰਸਤੇ ਵਿੱਚ ਦੀ ਵੀ ਬੜੇ ਆਰਾਮ ਦੇ ਨਾਲ ਨਿਕਲ ਜਾਂਦੀ ਸੀ। ਇਹ ਚੀਜ਼ ਨੂੰ ਦੇਖਦੇ ਹੋਏ ਇੰਡੀਅਨ ਆਰਮੀ ਨੇ ਵੀ Tata ਮੋਟਰਸ ਨੂੰ ਆਰਡਰ ਦੇ ਦਿੱਤੇ ਕਿ ਤੁਸੀਂ ਸਾਡੇ ਲਈ ਵੀ SUMO ਬਣਾਓ। ਕਹਿਣ ਦਾ ਮਤਲਬ ਕਿ ਇੰਡੀਆ ਦਾ ਚਾਹੇ ਕੋਈ ਵਿਆਹ ਹੋਵੇ, ਚਾਹੇ ਇੰਡੀਆ ਦੇ ਪਹਾੜੀ ਰਸਤੇ ਹੋਣ ਜਾਂ ਪੇਂਡੂ ਇਲਾਕੇ ਹੋਣ ਜਾਂ ਫਿਰ ਆਰਮੀ ਦੀਆਂ ਗੱਡੀਆਂ ਹੋਣ, ਹਰ ਜਗ੍ਹਾ ਤੇ SUMO ਦਾ ਬੋਲਬਾਲਾ ਸੀ। ਪਰ ਅਚਾਨਕ 2019 ਦੇ ਵਿੱਚ Tata ਮੋਟਰਸ SUMO ਨੂੰ ਬਣਾਉਣਾ ਬੰਦ ਕਰ ਦਿੰਦੀ ਹੈ। ਇਸ ਦੇ ਪਿੱਛੇ ਕੀ ਕੀ ਕਾਰਨ ਸਨ, ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ, ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ। 1994 ਉਹ ਸਾਲ ਸੀ ਜਦੋਂ Tata ਮੋਟਰਸ ਨੇ SUMO ਨੂੰ ਲਾਂਚ ਕੀਤਾ ਸੀ ਇੰਡੀਅਨ ਮਾਰਕੀਟ ਦੇ ਵਿੱਚ। ਇਸ ਗੱਡੀ ਦੇ ਵਿੱਚ 10 ਪੈਸੇਂਜਰ ਦੀਆਂ ਸੀਟਾਂ ਸਨ ਤੇ ਉਸ ਸਮੇਂ ਦੀ ਇਹ SUV ਸੀ। ਮੇਨਲੀ SUMO ਗੱਡੀ ਨੂੰ ਆਰਮੀ ਦੇ ਲਈ ਤਿਆਰ ਕੀਤਾ ਗਿਆ ਸੀ, ਜਿਹੜੇ ਹਰ ਤਰ੍ਹਾਂ ਦੇ ਟੈਰਨ ਦੇ ਵਿੱਚ ਚੱਲ ਸਕੇ, ਆਫ ਰੋਡਿੰਗ ਕਰ ਸਕੇ। ਤੇ ਆਰਮੀ ਦੀ SUMO ਦੇ ਵਿੱਚ 4x4 ਹੁੰਦਾ ਸੀ, ਪਰ ਜਿਹੜੀ ਸਿਵਲੀਅਨਸ ਦੇ ਲਈ SUMO ਬਣਾਈ ਗਈ ਸੀ ਨਾਰਮਲ ਟੈਕਸੀ ਵਗੈਰਾ ਦੇ ਲਈ, ਉਹ 4x2 ਹੁੰਦੀ ਸੀ, ਉਸ ਦੇ ਵਿੱਚ 4x4 ਨਹੀਂ ਆਉਂਦਾ ਸੀ। ਪਰ ਫਿਰ ਵੀ ਇਹ 4x2 SUMO ਇੰਨੇ ਵਧੀਆ ਤਰੀਕੇ ਦੇ ਨਾਲ ਆਫ ਰੋਡਿੰਗ ਕਰ ਲੈਂਦੀ ਸੀ, ਜਿੰਨੀਆਂ ਅੱਜ ਦੀਆਂ 4x4 ਗੱਡੀਆਂ ਵੀ ਨਹੀਂ ਕਰ ਪਾਉਂਦੀਆਂ। ਇਸ ਦੇ ਵਿੱਚ ਪਹਿਲਾ ਕਾਰਨ ਤਾਂ ਇਹ ਸੀ ਕਿ SUMO ਗੱਡੀ ਦਾ ਜਿਹੜਾ ਇੰਜਨ ਤੇ ਪਲੇਟਫਾਰਮ ਸੀ, ਉਹ TATA ਦੀ ਪਹਿਲਾਂ ਤੋਂ ਆ ਰਹੀ ਗੱਡੀ ਟੈਲੀਕਾਮ ਤੋਂ ਲਿਆ ਗਿਆ ਸੀ। ਉਸ ਸਮੇਂ SUMO ਦੇ ਅੰਦਰ 2 ਲੀਟਰ ਦਾ ਫੁੱਲ ਡੀਜ਼ਲ ਇੰਜਨ ਆਉਂਦਾ ਸੀ। ਪਰ ਕੀ ਤੁਹਾਨੂੰ ਪਤਾ ਹੈ ਕਿ SUMO ਦਾ ਇਹ ਨਾਮ ਕਿਸ ਤਰ੍ਹਾਂ ਪਿਆ ਸੀ? ਸੁਮਿਤ ਮੁਗਲਾਕਰ Tata ਮੋਟਰਸ ਦੇ ਅੰਦਰ ਇੰਜੀਨੀਅਰਿੰਗ ਡਾਇਰੈਕਟਰ ਸਨ ਤੇ ਉਹਨਾਂ ਦੇ ਨਾਮ ਨੂੰ ਸ਼ਰਧਾਂਜਲੀ ਦੇਣ ਦੇ ਲਈ ਹੀ ਇਸ ਗੱਡੀ ਦਾ ਨਾਮ SUMO ਰੱਖਿਆ ਗਿਆ ਸੀ, ਯਾਨੀ ਕਿ ਸੁਮਿਤ ਤੋਂ SO ਤੇ ਮੁਗਲਾਕਰ ਤੋਂ MO। ਤੇ 1996 ਦੇ ਵਿੱਚ TATA ਇੱਕ ਵਾਰ ਫਿਰ ਤੋਂ SUMO ਨੂੰ ਅਪਡੇਟ ਕਰ ਦਿੰਦੀ ਹੈ ਤੇ ਉਸ ਨੂੰ ਹੋਰ ਰਿਫਾਈਨ ਕਰ ਦਿੰਦੀ ਹੈ। ਸੰਨ 2000 ਆਉਂਦਿਆਂ ਆਉਂਦਿਆਂ Tata ਮੋਟਰਸ ਨੇ SUMO ਸਪਾਈਕੋ ਨੂੰ ਲਾਂਚ ਕੀਤਾ, ਜਿਸ ਦੇ ਵਿੱਚ 3 ਲੀਟਰ ਦਾ ਡੀਜ਼ਲ ਇੰਜਨ ਸੀ। ਅਸਲ ਦੇ ਵਿੱਚ ਇਹ ਇੰਜਨ ਉਹਨਾਂ ਨੇ TATA 407 ਦੇ ਇੰਜਨ ਤੋਂ ਰਿਫਾਈਨ ਕਰਕੇ ਬਣਾਇਆ ਸੀ। TataSumo ਦੀ ਮਾਰਕੀਟ ਦੇ ਵਿੱਚ ਲਗਾਤਾਰ ਡਿਮਾਂਡ ਵੱਧਦੀ ਜਾ ਰਹੀ ਸੀ, ਇਸ ਕਰਕੇ TATA ਨੇ SUMO ਦਾ ਇਹ ਮਾਡਲ ਲਾਂਚ ਕਰ ਦਿੱਤਾ ਸੀ ਸਪਾਈਕਿਓ। ਤੇ ਫਿਰ 2004 ਦੇ ਵਿੱਚ SUMO ਦੇ ਵਿੱਚ ਫਿਰ ਤੋਂ ਅਪਡੇਟ ਕੀਤੀ ਜਾਂਦੀ ਹੈ ਤੇ ਇਸ ਦਾ ਨਵਾਂ ਮਾਡਲ ਆਉਂਦਾ ਹੈ SUMO ਵੈਕਟਾ। SUMO ਦੇ ਇਸ ਮਾਡਲ ਦੇ ਵਿੱਚ ਇੰਟੀਰੀਅਰ ਦੇ ਉੱਪਰ ਬਹੁਤ ਜ਼ਿਆਦਾ ਕੰਮ ਕੀਤਾ ਗਿਆ ਸੀ, ਜਿਵੇਂ ਕਿ ਉਸ ਦੇ ਅੰਦਰਲੇ meter, power window, power steering ਵਗੈਰਾ ਕਈ ਸਾਰੇ ਫੀਚਰ ਉਹਨਾਂ ਨੇ ਇਸ ਦੇ ਵਿੱਚ ਚੇਂਜ ਕੀਤੇ ਸਨ। ਇਹ ਅਸੀਂ ਇਸ ਲਈ ਦੱਸ ਰਹੇ ਹਾਂ ਕਿ ਉਸ ਸਮੇਂ ਦੇ ਹਿਸਾਬ ਦੇ ਨਾਲ ਇਹ ਬਹੁਤ ਜ਼ਿਆਦਾ ਐਡਵਾਂਸ ਫੀਚਰ ਸਨ। ਤੇ ਫਿਰ ਸਾਲ 2008 ਦੇ ਵਿੱਚ Tata ਮੋਟਰਸ ਨੇ SUMO ਦਾ ਇਹ ਇੱਕ ਮਾਡਲ ਲਾਂਚ ਕੀਤਾ। ਜੇਕਰ ਤੁਸੀਂ ਇਸ ਨੂੰ ਧਿਆਨ ਦੇ ਨਾਲ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇਹ SUMO ਦੇਖਣ ਦੇ ਵਿੱਚ ਕਾਫੀ ਜ਼ਿਆਦਾ ਅਲੱਗ ਲੱਗਦੀ ਸੀ ਪਹਿਲਾਂ ਵਾਲੀ SUMO ਤੋਂ। ਤੇ ਸਾਲ 2012 ਦੇ ਵਿੱਚ Tata ਮੋਟਰਸ ਲਾਂਚ ਕਰਦੀ ਹੈ SUMO ਗੋਲਡ ਨੂੰ। SUMO ਗੋਲਡ ਦੇ ਇੰਟੀਰੀਅਰ ਦੇ ਵਿੱਚ ਹੁਣ ਫੈਬਰਿਕ ਆਉਣ ਲੱਗ ਗਈ ਸੀ, ਏਅਰ ਕੰਡੀਸ਼ਨ ਅਤੇ ਨਵੇਂ ਕੰਟਰੋਲਸ ਆ ਗਏ ਸਨ। ਪੁਰਾਣੀ SUMO ਵੈਕਟਾ ਦੇ ਮੁਕਾਬਲੇ ਇਸ ਨਵੀਂ SUMO ਗੋਲਡ ਦੇ ਵਿੱਚ ਸ਼ੌਕ ਅਬਜ਼ਰਵਰ ਵੀ ਲੱਗੇ ਹੋਏ ਸਨ। ਤੇ 2013 ਦੇ ਵਿੱਚ SUMO ਗੋਲਡ ਦੇ ਉੱਪਰ ਉਹਨਾਂ ਨੇ ਨਵੇਂ ਸਟਿੱਕਰ ਲਾ ਕੇ ਇਸ ਨੂੰ ਫਿਰ ਤੋਂ ਲਾਂਚ ਕੀਤਾ। ਇਹੀ ਲਾਸਟ ਅਪਡੇਟ ਸੀ ਜਿਹੜੀ SUMO ਦੇ ਵਿੱਚ ਆਈ ਸੀ ਇਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਪਡੇਟ TataSumo ਦੇ ਵਿੱਚ ਨਹੀਂ ਦਿੱਤੀ ਗਈ ਤੇ ਸਾਲ 2019 ਆਉਂਦੇ ਆਉਂਦੇ TataMotors ਨੇ SUMO ਬਣਾਉਣਾ ਬਿਲਕੁਲ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ। ਇਸ ਦੇ ਪਿੱਛੇ ਕਾਰਨ ਕੀ ਸਨ ਤੇ ਕੀ ਰੀਜ਼ਨ ਸਨ ਜਿਸ ਦੇ ਕਾਰਨ TataMotors ਨੇ TataSumo ਨੂੰ ਬਣਾਉਣਾ ਬਿਲਕੁਲ ਹੀ ਬੰਦ ਕਰ ਦਿੱਤਾ ਸੀ? ਇਸ ਤੋਂ ਪਹਿਲਾਂ ਅਸੀਂ ਇਹ ਜਾਣਦੇ ਹਾਂ ਕਿ ਜਿਹੜੀ ਨਾਰਮਲ SUMO 4x2 ਦੇ ਵਿੱਚ ਆਉਂਦੀ ਸੀ, ਉਹ ਇੰਨੇ ਵਧੀਆ ਤਰੀਕੇ ਦੇ ਨਾਲ ਆਫ ਰੋਡਿੰਗ ਕਿਵੇਂ ਕਰ ਲੈਂਦੀ ਸੀ, ਜਿੱਥੇ ਅੱਜ ਦੀਆਂ 4x4 ਜਾਂਦੀਆਂ ਨੇ, ਉਹ 4x2 ਹੀ ਚਲੀ ਜਾਂਦੀ ਸੀ। ਤੇ ਟੈਕਸੀ ਡਰਾਈਵਰ ਵੀ ਅੱਜ ਦੇ ਸਮੇਂ ਤੇ ਉਸ ਸਮੇਂ ਕਿਉਂ ਇੰਨਾ ਜ਼ਿਆਦਾ ਪਸੰਦ ਕਰਦੇ ਸਨ SUMO ਨੂੰ? SUMO ਇਸ ਕਰਕੇ ਬਹੁਤ ਵਧੀਆ ਤਰੀਕੇ ਦੇ ਨਾਲ ਆਫ ਰੋਡਿੰਗ ਕਰ ਲੈਂਦੀ ਸੀ ਕਿਉਂਕਿ ਜਿਹੜਾ ਇਸ ਦਾ ਬੇਸ ਡਿਸਟ੍ਰੀਬਿਊਸ਼ਨ ਸੀ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਗਿਆ ਸੀ। TataMotors ਨੇ SUMO ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਸੀ ਕਿ ਜਿਹੜੇ SUMO ਦੇ ਰੀਅਰ ਵੀਲ ਸਨ, ਉਹ ਜ਼ਿਆਦਾ ਤੋਂ ਜ਼ਿਆਦਾ ਗ੍ਰਿਪ ਲੈ ਕੇ ਚੱਲਦੇ ਸਨ। ਇਹ ਵੀਲ ਲੋ ਸਰਫੇਸ ਦੇ ਉੱਪਰ ਵੀ ਬਹੁਤ ਵਧੀਆ ਗ੍ਰਿਪ ਬਣਾ ਲੈਂਦੇ ਸਨ ਕਿਉਂਕਿ ਇਸ ਨੂੰ ਡਿਜ਼ਾਈਨ ਹੀ ਕੁਝ ਇਸ ਤਰ੍ਹਾਂ ਦੇ ਨਾਲ ਕੀਤਾ ਗਿਆ ਸੀ ਤੇ ਇਹਨਾਂ ਕਾਰਨਾਂ ਕਰਕੇ ਹੀ 4x2 SUMO 4x4 ਗੱਡੀਆਂ ਵਾਂਗੂ ਬਹੁਤ ਵਧੀਆ ਆਫ ਰੋਡਿੰਗ ਕਰ ਲੈਂਦੀ ਸੀ। ਦੂਜਾ, ਜਿਹੜਾ ਲੋਕ ਅੱਜ ਵੀ ਆਫ ਰੋਡਿੰਗ ਦੀ ਕਿੰਗ ਮੰਨਦੇ ਨੇ SUMO ਨੂੰ, ਉਸ ਦਾ ਕਾਰਨ ਇਹ ਹੈ ਕਿ ਇਹ ਬਹੁਤ ਵਧੀਆ ਜਾਂ ਕਹੀਏ ਵਧੀਆ ਬਿਲਡ ਕੁਆਲਿਟੀ ਦੇ ਨਾਲ ਬਣੀ ਹੁੰਦੀ ਸੀ, ਕਿਉਂਕਿ SUMO ਲੈਟਰ ਫਰੇਮ ਚਾਸੀ ਦੇ ਨਾਲ ਆਉਂਦੀ ਸੀ, ਜਿਸ ਦੇ ਕਾਰਨ ਇਹ ਖਰਾਬ ਤੋਂ ਖਰਾਬ ਰਸਤਿਆਂ ਉੱਪਰ ਵੀ ਬੜੀ ਆਸਾਨੀ ਦੇ ਨਾਲ ਚਲੀ ਜਾਂਦੀ ਸੀ। ਲੋਕਾਂ ਨੇ SUMO ਨੂੰ ਇੰਨੇ ਜ਼ਿਆਦਾ ਟਫ ਤੋਂ ਟਫ ਰਾਹਾਂ ਦੇ ਉੱਪਰ ਵੀ ਚਲਾਇਆ ਸੀ ਤੇ ਉਹਨਾਂ ਦਾ ਮੰਨਣਾ ਸੀ ਕਿ ਇਹ ਗੱਡੀ ਦਾ ਮੁਕਾਬਲਾ ਕੋਈ ਹੋਰ ਗੱਡੀ ਕਰ ਹੀ ਨਹੀਂ ਸਕਦੀ, ਕਿਉਂਕਿ SUMO ਦੀ ਗਰਾਊਂਡ ਕਲੀਅਰੈਂਸ ਬਹੁਤ ਜ਼ਿਆਦਾ ਵਧੀਆ ਸੀ ਉਸ ਸਮੇਂ ਦੀਆਂ ਹੋਰ ਗੱਡੀਆਂ ਦੇ ਨਾਲੋਂ। ਦੂਜਾ ਕਿ ਟੈਕਸੀ ਡਰਾਈਵਰਾਂ ਦੀ ਇਹ ਇੰਨੀ ਜ਼ਿਆਦਾ ਫੇਵਰੇਟ ਗੱਡੀ ਕਿਉਂ ਸੀ? ਇਸ ਦਾ ਮੇਨਲੀ ਕਾਰਨ ਹੈ ਇੰਟੀਰੀਅਰ ਸਪੇਸ। TataSumo ਦੇ ਵਿੱਚ ਬਹੁਤ ਜ਼ਿਆਦਾ ਇੰਟੀਰੀਅਰ ਸਪੇਸ ਹੈ ਤੇ ਤੁਸੀਂ ਇਸ ਦੇ ਵਿੱਚ 10 ਜਾਣੇ ਬੜੀ ਆਸਾਨੀ ਨਾਲ ਬਿਠਾ ਸਕਦੇ ਹੋ ਤੇ ਜਿੰਨੇ ਟੈਕਸੀ ਵਾਲੇ ਇਸ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪੈਸੇਂਜਰ ਬਿਠਾਉਂਦੇ ਸੀ, ਉਨੀ ਹੀ ਜ਼ਿਆਦਾ ਉਹਨਾਂ ਦੀ ਕਮਾਈ ਹੁੰਦੀ ਸੀ। ਤੇ SUMO ਨੂੰ ਚਾਹੇ 10 ਦੀ ਜਗ੍ਹਾ ਤੇ ਤੁਸੀਂ 12 ਪੈਸੇਂਜਰ ਬਿਠਾ ਲਓ, ਉਸ ਨੂੰ ਇੱਕ ਪੈਸੇ ਦਾ ਵੀ ਫਰਕ ਨਹੀਂ ਪੈਂਦਾ ਸੀ, ਉਸ ਦੀ ਚਾਲ ਬਿਲਕੁਲ ਪਹਿਲਾਂ ਵਾਂਗੂ ਹੀ ਰਹਿੰਦੀ ਸੀ। ਤੇ ਦੂਜਾ, ਡਰਾਈਵਰ ਇਸ ਕਰਕੇ ਵੀ SUMO ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸਨ ਕਿ ਇੱਕ ਤਾਂ ਇਹ ਭਰੋਸੇਯੋਗ ਗੱਡੀ ਹੁੰਦੀ ਸੀ, ਜ਼ਿਆਦਾ ਖਰਾਬ ਨਹੀਂ ਹੁੰਦੀ ਸੀ ਤੇ ਦੂਜਾ ਇਹ ਲੌਂਗ ਟਰਮ ਚੱਲਦੀ ਸੀ। 90 ਦੇ ਦਹਾਕੇ ਦੇ ਵਿੱਚੋਂ ਲਾਂਚ ਹੋਈ SUMO ਅੱਜ ਵੀ ਬਹੁਤ ਵਧੀਆ ਤਰੀਕੇ ਨਾਲ ਕਈ ਸਟੇਟਾਂ ਦੇ ਵਿੱਚ ਕੰਮ ਕਰ ਰਹੀ ਹੈ, ਇੱਥੋਂ ਤੱਕ ਕਿ ਆਫ ਰੋਡਿੰਗ ਵੀ ਕਰ ਰਹੀ ਹੈ, ਕਿਉਂਕਿ TATA ਦੀਆਂ ਗੱਡੀਆਂ ਆਪਾਂ ਨੂੰ ਪਤਾ ਹੈ ਕਿ ਇਹਨਾਂ ਦਾ ਬੁਢਾਪਾ ਜ਼ਿਆਦਾਤਰ ਵਧੀਆ ਨਹੀਂ ਹੁੰਦਾ, ਪਰ SUMO ਦੇ ਲਈ ਇਹ ਗੱਲ ਬਿਲਕੁਲ ਵੀ ਨਹੀਂ ਢੁਕਦੀ ਸੀ। SUMO ਇੱਕ ਬਹੁਤ ਜ਼ਿਆਦਾ ਬੇਸਿਕ ਗੱਡੀ ਹੁੰਦੀ ਸੀ, ਇਸ ਦੇ ਵਿੱਚ ਆਲਤੂ ਫਾਲਤੂ ਦੀਆਂ ਚੀਜ਼ਾਂ ਬਿਲਕੁਲ ਵੀ ਨਹੀਂ ਹੁੰਦੀਆਂ ਸਨ, ਜਿਸ ਦੇ ਲਈ ਡਰਾਈਵਰ ਨੂੰ ਬਹੁਤ ਘੱਟ ਪੈਸੇ ਖਰਚ ਕਰਨੇ ਪੈਂਦੇ ਸਨ ਅਜਿਹੀਆਂ ਚੀਜ਼ਾਂ ਦੀ ਮੇਨਟੇਨੈਂਸ ਲਈ। ਦੂਜਾ, SUMO ਦੇ ਹਿੱਟ ਹੋਣ ਦਾ ਇੱਕ ਬਹੁਤ ਵੱਡਾ ਕਾਰਨ ਇਹ ਸੀ ਕਿ ਉਸ ਸਮੇਂ ਇਸ ਦੀ ਕੀਮਤ ਵੀ ਕੋਈ ਜ਼ਿਆਦਾ ਨਹੀਂ ਸੀ, ਅਫੋਰਡੇਬਲ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਮਿਲ ਜਾਂਦੀ ਸੀ। ਤੇ ਫਿਰ ਇੰਨੇ ਚੀਜ਼ਾਂ ਵਧੀਆ ਹੋਣ ਦੇ ਬਾਵਜੂਦ ਵੀ ਇਹ ਗੱਡੀ ਕਿਉਂ ਬੰਦ ਹੋ ਗਈ, ਇਸ ਦੇ ਕਾਰਨ ਕੀ ਸਨ? SUMO ਗੱਡੀ ਦੇ ਬੰਦ ਹੋਣ ਦੇ ਦੋ ਸਭ ਤੋਂ ਵੱਡੇ ਕਾਰਨ ਨੇ, ਇੱਕ ਤਾਂ ਹੈ ਜੀ ਸੇਫਟੀ ਤੇ ਦੂਜਾ ਹੈ ਇਸ ਦੀ ਇੰਜਨ ਨੋਇਸ। ਇਸ ਦੇ ਕਾਰਨ ਹੀ TATA ਵਾਲਿਆਂ ਨੂੰ ਇਹ ਸਟੈਪ ਲੈਣਾ ਪਿਆ ਤੇ SUMO ਬਣਾਉਣੀ ਬੰਦ ਕਰਨੀ ਪਈ, ਕਿਉਂਕਿ 2019 ਆਉਂਦੇ ਆਉਂਦੇ ਇੰਡੀਆ ਦੇ ਵਿੱਚ ਕਾਰਾਂ ਦੀ ਸੇਫਟੀ ਨੂੰ ਲੈ ਕੇ ਰੂਲ ਕਾਫੀ ਜ਼ਿਆਦਾ ਸਟ੍ਰਿਕਟ ਹੋ ਗਏ ਸਨ ਤੇ TataSumo ਉਹਨਾਂ ਰੂਲਸ ਨੂੰ ਮੀਟ ਹੀ ਨਹੀਂ ਕਰ ਪਾ ਰਹੀ ਸੀ। ਤੇ ਨਾਲ ਹੀ ਜਿਹੜਾ ਇੰਡੀਅਨ ਗਵਰਨਮੈਂਟ ਨੇ ਕ੍ਰੈਸ਼ ਟੈਸਟ ਰੈਗੂਲੇਸ਼ਨ ਬਣਾਇਆ ਸੀ, ਉਸ ਦੇ ਵਿੱਚ ਵੀ TataSumo ਬੁਰੀ ਤਰ੍ਹਾਂ ਦੇ ਨਾਲ ਫੇਲ ਹੋ ਗਈ ਸੀ ਤੇ ਹੁਣ ਗਵਰਨਮੈਂਟ ਪ੍ਰੈਸ਼ਰ ਪਾ ਰਹੀ ਸੀ ਇੰਜਨ ਨੂੰ BS6 ਕਰਨ ਦੇ ਵਿੱਚ। ਇਸ ਦੇ ਵਿੱਚ TATA ਨੂੰ ਕਾਫੀ ਜ਼ਿਆਦਾ ਮਿਹਨਤ ਕਰਨੀ ਪਈ, ਇਸ ਗੱਡੀ ਨੂੰ BS6 ਦੇ ਵਿੱਚ ਵੀ ਆਪਰੇਟ ਕੀਤਾ ਗਿਆ। ਹੁਣ ਜ਼ਿਆਦਾਤਰ ਗੱਡੀਆਂ BS6 ਆਉਣ ਲੱਗ ਗਈਆਂ ਸਨ ਤੇ TATA ਵਾਲਿਆਂ ਨੂੰ BS6 ਦੇ ਵਿੱਚ TataSumo ਨੂੰ ਕਨਵਰਟ ਕਰਨਾ ਜ਼ਿਆਦਾ ਪ੍ਰੋਫਿਟੇਬਲ ਕੰਮ ਨਹੀਂ ਲੱਗਿਆ, ਕਿਉਂਕਿ ਜੇਕਰ ਉਹ ਅਜਿਹਾ ਵੀ ਕਰਦੇ, ਉਹਨਾਂ ਨੂੰ ਪਤਾ ਹੀ ਸੀ ਕਿ ਸਾਡਾ ਪੈਸਾ ਹੀ ਬਰਬਾਦ ਹੋਵੇਗਾ, ਇਹ ਗੱਡੀ ਹੁਣ ਜ਼ਿਆਦਾ ਲੰਬਾ ਸਮਾਂ ਨਹੀਂ ਚੱਲੇਗੀ। ਉਸ ਸਮੇਂ ਹੀ TATA ਨੇ TATA ਸਫਾਰੀ ਅਤੇ TATA ਹੈਕਸਾ ਨਾਮ ਦੀਆਂ ਇਹ ਗੱਡੀਆਂ ਨੂੰ ਵੀ, ਤਿੰਨੇ ਗੱਡੀਆਂ ਨੂੰ 2019 ਦੇ ਵਿੱਚ ਬੰਦ ਕਰ ਦਿੱਤਾ ਸੀ ਵਿਦ TataSumo। ਆਉਣੇ ਆਓ ਮੇਨ ਰੀਜ਼ਨ ਦੇ ਉੱਪਰ ਜਿਸ ਦੇ ਕਾਰਨ TataSumo ਹਮੇਸ਼ਾ ਦੇ ਲਈ ਇੰਡੀਅਨ ਮਾਰਕੀਟ ਦੇ ਵਿੱਚੋਂ ਗਾਇਬ ਹੋ ਜਾਂਦੀ ਹੈ।
ਉਹ ਹੈ ਜੀ ਡਿਕਲਾਈਨਿੰਗ ਸੇਲ ਅਤੇ ਮਾਰਕੀਟ ਡਿਮਾਂਡ ਸ਼ਿਫਟ। ਟਾਟਾ ਸੋਮੋ ਦਾ ਮਹਿੰਦਰਾ ਦੀ ਬਲੈਰੋ ਦੇ ਨਾਲ ਕੰਪੀਟੀਸ਼ਨ ਹੁੰਦਾ ਸੀ ਤੇ ਬਲੈਰੋ ਅੱਜ ਵੀ ਇੰਡੀਅਨ ਮਾਰਕੀਟ ਦੇ ਵਿੱਚ ਉਦਾਂ ਹੀ ਆਪਣਾ ਕੰਮ ਕਰ ਰਹੀ ਹੈ, ਉਦਾਂ ਹੀ ਛਾਈ ਹੋਈ ਹੈ। ਦੂਸਰਾ, ਲੋਕਾਂ ਦੀ ਹੁਣ ਕਾਫੀ ਜ਼ਿਆਦਾ ਡਿਮਾਂਡ ਵੀ ਚੇਂਜ ਹੋ ਗਈ ਸੀ। ਉਹਨਾਂ ਨੂੰ ਹੁਣ ਵੱਡੀਆਂ ਗੱਡੀਆਂ ਨਹੀਂ ਬਲਕਿ ਲੋ ਬਜਟ ਦੇ ਵਿੱਚ ਕੰਫਰਟੇਬਲ ਗੱਡੀਆਂ ਚਾਹੀਦੀਆਂ ਸਨ। ਇਹ ਚੀਜ਼ ਨੇ ਵੀ ਸੋਮੋ ਦੀ ਸੇਲ ਦੇ ਉੱਪਰ ਬਹੁਤ ਜ਼ਿਆਦਾ ਇਫੈਕਟ ਪਾਇਆ ਸੀ। ਦੂਜਾ ਕਿ ਟਾਟਾ ਹੁਣ ਆਪਣੀਆਂ ਨਵੀਆਂ ਗੱਡੀਆਂ ਦੇ ਉੱਪਰ ਬਹੁਤ ਜ਼ਿਆਦਾ ਫੋਕਸ ਕਰਨ ਲੱਗੀ ਸੀ, ਉਹ ਆਪਣੀ ਪੁਰਾਣੀਆਂ ਗੱਡੀਆਂ ਨੂੰ ਬੰਦ ਕਰਨਾ ਚਾਹੁੰਦੀ ਸੀ। ਉਸ ਸਮੇਂ ਹੀ ਟਾਟਾ ਮੋਟਰਸ ਨੇ ਟਾਟਾ ਹੈਰੀਅਰਸ ਲਾਂਚ ਕੀਤੀ, ਜਿਹੜੀ ਕਿ ਅੱਜ ਵੀ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਹੈ। ਤੇ ਨਾਲ ਹੀ ਟਾਟਾ ਦਾ ਉਸ ਸਮੇਂ ਤੱਕ ਇੰਨਾ ਵਧੀਆ ਨਾਮ ਨਹੀਂ ਸੀ ਰਿਲਾਇਬਿਲਿਟੀ ਨੂੰ ਲੈ ਕੇ ਅਤੇ ਆਪਣੀ ਗੱਡੀਆਂ ਦੀ ਆਫਟਰ ਸੇਲ ਨੂੰ ਲੈ ਕੇ। ਇਸ ਕਰਕੇ ਟਾਟਾ ਨੇ ਉਸ ਦੇ ਉੱਪਰ ਬਹੁਤ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਤੇ ਆਪਣੀਆਂ ਜ਼ਿਆਦਾਤਰ ਪੁਰਾਣੀਆਂ ਗੱਡੀਆਂ ਨੂੰ ਬੰਦ ਕਰ ਦਿੱਤਾ ਤੇ ਆਪਣੀਆਂ ਨਵੀਆਂ ਗੱਡੀਆਂ ਲਾਂਚ ਕੀਤੀਆਂ, ਜਿਹੜੀਆਂ ਕਿ ਅੱਜ ਦੇ ਕਸਟਮਰ ਦੇ ਹਿਸਾਬ ਦੇ ਨਾਲ ਫਿੱਟ ਬਹਿ ਸਕਣ ਤੇ ਨਾਲ ਹੀ ਜਿਹੜੀ ਉਹਨਾਂ ਦੀ ਬ੍ਰਾਂਡ ਇਮੇਜ ਹੈ ਉਹ ਵੀ ਸੁਧਰ ਸਕੇ। ਇਹ ਬਹੁਤ ਵੱਡਾ ਕਾਰਨ ਹੈ ਕਿ ਪੁਰਾਣੀਆਂ ਟਾਟਾ ਦੀਆਂ ਗੱਡੀਆਂ ਦੇ ਵਿੱਚ ਤੇ ਅੱਜ ਦੀਆਂ ਟਾਟਾ ਦੀਆਂ ਗੱਡੀਆਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਗਿਆ ਹੈ। ਇਸ ਦੀ ਤੁਹਾਨੂੰ ਮੈਂ ਐਗਜ਼ਾਮਪਲ ਦੱਸਦਾ ਕਿ ਟਾਟਾ ਦੀ ਜਿਹੜੀ ਸਫਾਰੀ ਗੱਡੀ ਸੀ, ਉਸ ਦੀ ਸੇਲ ਬਹੁਤ ਜ਼ਿਆਦਾ ਘਟ ਗਈ ਸੀ, ਪਰ ਜਦੋਂ ਟਾਟਾ ਨੇ ਸਫਾਰੀ 2.0 ਲਾਂਚ ਕੀਤੀ, ਉਸ ਦੀ ਸੇਲ ਇੱਕਦਮ ਵੱਧ ਗਈ। ਜ਼ਿਆਦਾਤਰ ਲੋਕ ਇਹ ਵੀ ਸ਼ਿਕਾਇਤ ਕਰਦੇ ਨੇ ਕਿ ਨਵੀਂ ਸਫਾਰੀ ਦੇ ਵਿੱਚ ਪੁਰਾਣੀ ਸਫਾਰੀ ਵਾਲਾ ਫੀਲ ਨਹੀਂ ਹੈ, ਇਹ 4x4 ਨਹੀਂ ਹੈ। ਜੇਕਰ ਤੁਸੀਂ ਟਾਟਾ ਕੰਪਨੀ ਦੇ ਪੁਆਇੰਟ ਆਫ View ਤੋਂ ਦੇਖੋਗੇ ਤਾਂ ਜਿਹੜੀ ਇਹ ਨਵੀਂ ਸਫਾਰੀ ਹੈ, ਅਸਲ ਦੇ ਵਿੱਚ ਇਹ ਹੈਰੀਅਰ ਪਲੱਸ ਹੈ ਤੇ ਇਸ ਸਮੇਂ ਇੰਡੀਅਨ ਮਾਰਕੀਟ ਦੇ ਵਿੱਚ ਇਹ ਬਹੁਤ ਵਧੀਆ ਸੇਲ ਕਰ ਰਹੀ ਹੈ। ਪਿਛਲੀ ਸਫਾਰੀ ਦੇ ਕੰਪੈਰੀਜ਼ਨ ਦੇ ਵਿੱਚ ਇਸ ਦੀ ਸੇਲ ਬਹੁਤ ਜ਼ਿਆਦਾ ਵਧੀਆ ਹੈ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਵਿਚਾਲੇ ਇੱਕ ਕਮਾਲ ਦੀ ਗੱਡੀ ਸਾਨੂੰ ਛੱਡ ਕੇ ਚਲੀ ਜਾਂਦੀ ਹੈ, ਜਿਸ ਦਾ ਨਾਮ ਟਾਟਾ ਸੂਮੋ ਹੈ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।